ਸਾਰਿਆਂ ਨੂੰ Friend Boutique Muktsar ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਪੱਥਰ ਟਾਂਕਾ। ਕਾਫੀ ਟਾਈਮ ਤੋਂ ਡਿਮਾਂਡ ਆ ਰਹੀ ਸੀ ਵੀ ਪੱਥਰ ਟਾਂਕਾ ਸਿਖਾਓ, ਤਾਂ ਅੱਜ ਆਪਾਂ ਪੱਥਰ ਟਾਂਕਾ ਤੁਹਾਡੇ ਲਈ ਲੈ ਕੇ ਆਏ ਹਾਂ। ਸਾਰਿਆਂ ਨਾਲੋਂ ਪਹਿਲਾਂ ਇੱਕ ਬੂਟੀ ਆਪਾਂ ਐਵੇਂ ਡਰਾ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਢਣਾ ਸ਼ੁਰੂ ਕਰਾਂਗੇ। ਬਹੁਤ ਸੌਖੇ ਤਰੀਕੇ ਨਾਲ ਇੱਕ ਸਿੱਧੀ ਲਾਈਨ ਮਾਰ ਲੈਣੀ ਆ, ਇੱਕ ਥੋੜ੍ਹੀ ਜਿਹੀ ਤਿਰਛੀ ਉੱਪਰ ਨੂੰ, ਫਿਰ ਬਸ ਪੰਜ ਲਾਈਨਾਂ ਵਾਲੀ ਇੱਕ ਪੱਤੀ ਬਣਾਉਣੀ ਆ ਆਪਾਂ। ਤੇ ਆਪਾਂ ਐਂਕਰ ਦੀਆਂ ਬੂਟੀਆਂ ਯੂਜ਼ ਕਰਦੇ ਹੈਗੇ ਆ ਆਹ ਵਾਲੀਆਂ, ਤੇ ਸੂਈ ਆਪਾਂ ਆਹ ਵਾਲੀ ਜੀ ਕੰਧੂਈ ਸੂਈ ਤੋਂ ਛੋਟੀ ਹੁੰਦੀ ਆ ਉਹ ਵਾਲੀ ਯੂਜ਼ ਕਰਾਂਗੇ। ਇਹਦੇ 'ਚ ਆਪਾਂ ਮਲਟੀ ਕਲਰ ਥ੍ਰੈਡ ਹੈ ਜਿਹੜਾ ਲਿਆ ਹੈਗਾ, ਤੇ ਜਿਹਨੂੰ ਕਿ ਆਪਾਂ ਛੇ ਲੜਾਈ ਪਾਉਣਾ ਫੁੱਲ ਮਤਲਬ। ਤੇ ਇਹਦੇ ਵਿੱਚ ਆਪਾਂ ਹੁਣ ਜਿਹੜੀ ਸੈਂਟਰ ਵਾਲੀ ਲਾਈਨ ਹੈ ਉੱਥੋਂ ਆਪਾਂ ਟਾਂਕਾ ਚੱਕਾਂਗੇ ਤੇ ਜਿਹੜਾ ਆਪਾਂ ਸਰਕਲ ਆਪਣਾ ਸੈਂਟਰ 'ਚ ਬਣੂਗਾ ਉੱਥੋਂ ਤੇ ਕੱਢ ਲਾਂਗੇ। ਪਹਿਲਾਂ ਆਪਾਂ ਇੱਕ ਜਾਲ ਬਣਾਵਾਂਗੇ ਪੰਜ ਲਾਈਨਾਂ ਦਾ, ਜਿਹੜੀ ਕਿ ਪੱਥਰ ਟਾਂਕੇ ਦੀ ਇੱਕ ਆਪਣੀ ਬੂਟੀ ਹੋਊਗੀ। ਦੇਖੋ, ਇਸ ਤਰੀਕੇ ਨਾਲ ਤੁਸੀਂ ਕੱਢੀ ਜਾਣਾ ਤੇ ਪੂਰਾ ਇੱਕ ਪੰਜ ਲਾਈਨਾਂ ਦਾ ਆਪਣਾ ਜਾਲ ਹੈ ਜਿਹੜਾ ਰੈਡੀ ਕਰ ਲੈਣਾ। ਚਾਰ ਬਣ ਗਈਆਂ ਤੇ ਪੰਜਵੀਂ ਪੱਤੀ ਆਪਾਂ ਹੁਣ ਪਾਉਣੇ ਆ। ਲਓ ਜੀ, ਪੰਜ ਪੱਤੀਆਂ ਦੀ ਆਪਾਂ ਪੰਜ ਲਾਈਨਾਂ ਬਣਾ ਲਈਆਂ ਹੈਗੀਆਂ। ਹੁਣ ਆਪਾਂ ਪੱਥਰ ਟਾਂਕਾ ਕਰਦੇ ਹਾਂ ਸਟਾਰਟ। ਇੱਥੋਂ ਸਾਈਡ ਤੋਂ ਸੂਈ ਕੱਢ ਲਓ ਤੇ ਇੱਕ ਜਿਹੜੀਆਂ ਪੰਜ ਲਾਈਨਾਂ ਲਾਈਆਂ ਹਨਾ, ਪਹਿਲੀ ਨੂੰ ਨੱਪਣਾ, ਦੂਜੀ ਨੂੰ ਚੱਕਣਾ, ਤੀਜੀ ਨੂੰ ਨੱਪਣਾ, ਚੌਥੀ ਨੂੰ ਚੱਕਣਾ। ਇਸ ਤਰੀਕੇ ਨਾਲ ਇਹਦੇ ਵਿੱਚ ਦੀ ਸੂਈ ਨੂੰ ਕੱਢ ਦੇਣਾ। ਹੁਣ ਓਪੋਜ਼ਿਟ ਸਾਈਡ ਤੋਂ ਦੂਸਰੇ ਪਾਸਿਓਂ ਉਹਨੂੰ ਚੱਕਣਾ, ਉਹਨੂੰ ਦੱਬਣਾ ਤੇ ਉਹਨੂੰ ਚੱਕਣਾ, ਮਤਲਬ ਇੱਕ ਚੱਕ ਦੱਬ ਕਰਨੀ ਆ ਬਸ, ਹੋਰ ਕੁਛ ਨਹੀਂ ਕਰਨਾ ਤੁਸੀਂ। ਤੇ ਇਹਨੂੰ ਧਾਗੇ ਨੂੰ ਐਂ ਪੂਰਾ ਖਿੱਚਣਾ ਨੀਗਾ, ਲੂਜ਼ ਰੱਖਣਾ ਥੋੜ੍ਹਾ ਜਿਹਾ ਵੀ ਜਿਹਦੇ ਨਾਲ ਵਧੀਆ ਸ਼ੇਪ ਆਈ ਜਾਵੇ। ਬਸ ਐਵੇਂ ਚੱਕ ਚੱਕ ਕੇ ਤੁਸੀਂ ਕਰਨਾ ਹੈਗਾ ਤੇ ਇਹਨੂੰ ਐਵੇਂ ਨਾਲ ਉਹ ਕਰ ਲੈਣਾ।
Friend Boutique Muktsar ਤੋਂ। ਲਓ ਜੀ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਪੱਥਰ ਟਾਂਕਾ।
ਤੇ ਨੈਕਸਟ ਐਵੇਂ ਹੀ ਆਪਾਂ ਕਰੀ ਜਾਣਾ ਹੈਗਾ ਜਿੰਨਾ ਚਿਰ ਇਹ ਜਾਲੀ ਹੈ ਜਿਹੜੀ ਆਪਣੀ ਫਿਲ ਨਹੀਂ ਹੁੰਦੀ, ਜਿੰਨਾ ਚਿਰ ਪੂਰੀ ਭਰਦੀ ਨਹੀਂ ਇਹ ਜਾਲ ਆਪਣਾ, ਓਨਾ ਚਿਰ ਆਪਾਂ ਇਸੇ ਤਰੀਕੇ ਨਾਲ ਕਰੀ ਜਾਵਾਂਗੇ।
ਕਾਫੀ ਟਾਈਮ ਤੋਂ ਡਿਮਾਂਡ ਆ ਰਹੀ ਸੀ ਵੀ ਪੱਥਰ ਟਾਂਕਾ।
ਇੱਕ ਸਾਈਡ ਤੋਂ ਟਾਂਕਾ ਚੱਕੀ ਜਾਣਾ, ਇੱਕ ਪਾਸਿਓਂ ਨੱਪੀ ਜਾਣਾ, ਹੌਲੀ ਹੌਲੀ ਆਪਣਾ ਜਿਹੜਾ ਹੁਣ ਆਹ ਵਾਲੀ ਜਿਹੜੀ ਟਾਂਕਾ ਹੈਗਾ, ਜਿਹੜੀ ਲਾਸਟ ਵਾਲੀ ਪੰਜਵੀਂ ਪੱਤੀਆਂ ਹੈ ਨਾ, ਉਹ ਵਾਲੀ ਹੁਣ ਆਲਮੋਸਟ ਫਿਲ ਹੋਣ ਵਾਲੀ ਆ। ਤੇ ਉਸ ਤੋਂ ਬਾਅਦ ਆਪਾਂ ਉਹਨਾਂ ਉਹਨਾਂ ਨੂੰ ਛੱਡ ਕੇ ਉੱਪਰਲਿਆਂ 'ਤੇ ਹੋ ਜਾਂਗੇ। ਇੱਕ ਵਾਰੀ ਬਸ ਇੱਕ ਟਾਂਕਾ ਇਹਦੇ ਵਿੱਚ ਦੀ ਆਪਾਂ ਹੋਰ ਕੱਢਾਂਗੇ।
ਦੇਖੋ, ਇੱਕ ਟਾਂਕਾ ਹੋਰ ਕੱਢ ਦਿੰਨੇ ਆ। ਠੀਕ ਹੈ ਜੀ, ਬਸ ਆਹ ਵਾਲਾ ਟਾਂਕਾ ਇੱਥੋਂ ਕੱਢ ਕੇ ਇਹ ਵਾਲੀ ਡੰਡੀ ਹੈ ਜਿਹੜੀ ਆਪਾਂ ਆਲਮੋਸਟ ਕਵਰ ਕਰ ਲਈ। ਹੋਰ ਪਾਉਣਾ ਤੁਹਾਡੀ ਮਰਜ਼ੀ ਹੈ, ਵੈਸੇ ਹੋਰ ਪਾਉਣ ਦੀ ਲੋੜ ਨਹੀਂ ਹੈਗੀ। ਤਾਂ ਉਵੇਂ ਹੀ ਇੱਧਰੋਂ ਵੀ ਇਹ ਡੰਡੀ ਕਵਰ ਹੋ ਗਈ ਪੂਰੀ। ਹੁਣ ਜਿਹੜੀਆਂ ਉੱਪਰਲੀਆਂ ਨੇ ਬਸ ਉਹਨਾਂ 'ਚੋਂ ਆਪਾਂ ਕੱਢੀ ਜਾਣਾ, ਇੱਕ ਵਾਰੀ ਉਸ ਸਾਈਡ ਤੋਂ ਕੱਢ ਦੇਣਾ, ਇੱਕ ਵਾਰੀ ਉਸ ਸਾਈਡ ਤੋਂ ਕੱਢ ਦੇਣਾ, ਤੇ ਇਸ ਤਰੀਕੇ ਨਾਲ ਆਪਣਾ ਜਿਹੜਾ ਪੱਥਰ ਟਾਂਕਾ ਬਣ ਕੇ ਰੈਡੀ ਹੋ ਜਾਊਗਾ। ਬਹੁਤ ਸੋਹਣੀ ਲੁੱਕ ਦੇ ਵਿੱਚ ਜਿਹੜਾ ਇਹ ਸੂਟ ਆ ਰੈਡੀ ਹੁੰਦਾ। ਹੁਣ ਦੇਖੋ ਦੂਜੀਆਂ ਦੋ ਵੀ ਭਰ ਗਈਆਂ, ਇੱਥੇ ਇਹਨੂੰ ਆਪਾਂ ਇੱਕ ਵਾਰੀ ਹੋਰ ਪਾ ਦਿੰਨੇ ਹਾਂ, ਪੂਰੀ ਕਵਰ ਹੋ ਗਈ। ਤਾਂ ਹੁਣ ਜਿਹੜੀ ਸੈਂਟਰ ਵਾਲੀ ਰਹਿ ਗਈ, ਇਹ ਖਾਲੀ ਜਿਹੀ ਲੱਗਦੀ ਹੈ, ਇਹਦੇ ਆਲੇ ਦੁਆਲੇ ਇਹਦੇ ਨਾਲ ਹੀ ਆਪਾਂ ਦੋ ਤਿੰਨ ਵਾਰੀ ਧਾਗੇ ਨੂੰ ਲੰਘਾ ਦੇਣਾ। ਦੇਖੋ ਕਿੱਡਾ ਸੋਹਣੀ ਜਿਹੜੀ ਬੂਟੀ ਆ ਬਣ ਕੇ ਰੈਡੀ ਹੋ ਗਈ ਆ। ਗੰਢ ਦੇ ਵਿੱਚ ਸੂਈ ਪੈ ਗਈ। ਠੀਕ ਹੈ ਜੀ, ਪੱਥਰ ਟਾਂਕੇ ਦੀ ਇੱਕ ਇੱਕ ਪੱਤੀ ਹੈ ਜਿਹੜੀ ਆਪਣੀ ਬਣ ਕੇ ਰੈਡੀ ਹੋ ਗਈ ਹੈ। ਹੁਣ ਆਪਾਂ ਇੱਧਰੋਂ ਦੂਜੀ ਪੱਤੀ ਬਣਾਵਾਂਗੇ। ਜੇ ਆਪਾਂ ਇਹਨੂੰ ਟਰੇਸ ਕਰ ਲਈਏ ਤਾਂ ਹੋਰ ਵੀ ਸੋਹਣੀ ਬਣਦੀ ਹੈ, ਕਿਉਂਕਿ ਸੇਮ ਸ਼ੇਪ ਆ ਜਾਂਦੀ ਹੈ, ਹੈ ਨਾ। ਮੈਂ ਡਰੋ ਕਰਕੇ ਤੁਹਾਨੂੰ ਸਿਖਾਈ ਹੈਗੀ ਹੈ, ਤਾਂ ਥੋੜ੍ਹਾ ਪੱਤੀ ਦਾ ਭਾਵੇਂ ਉੱਚੀ ਨੀਵੀਂ ਰਹਿ ਜੇ। ਤਾਂ ਇੱਕ ਪੱਤੀ ਆਪਾਂ ਤੁਹਾਨੂੰ ਹੋਰ ਪਾ ਕੇ ਦਿਖਾਉਣੇ ਆ, ਜਿਹਨੂੰ ਨਹੀਂ ਪਤਾ ਲੱਗਿਆ ਉਹ ਦੇਖ ਸਕਦਾ। ਪਹਿਲਾਂ ਆਪਾਂ ਪੰਜ ਪੱਤੀਆਂ ਦਾ ਲਾਈਨਾਂ ਦਾ ਮਤਲਬ ਇੱਕ ਜਾਲ ਬਣਾ ਲੈਣਾ। ਇਹ 'ਚ ਇਹ ਦੇਖਣਾ ਵੀ ਜਿਹੜੀ ਆਹ ਵਾਲੀ ਉੱਪਰਲੀ ਡੰਡੀ ਆ ਉਹ ਥੋੜ੍ਹੀ ਉੱਤੇ ਹੋਣੀ ਚਾਹੀਦੀ ਹੈ, ਉਦੋਂ ਥੱਲੜੀਆਂ ਜਿਹੜੀਆਂ ਆਹਮੋ ਸਾਹਮਣੇ ਬਰਾਬਰ ਹੋਣੀਆਂ ਚਾਹੀਦੀਆਂ, ਜਿਹੜੀ ਉਦੋਂ ਥੱਲੜੀਆਂ ਉਹ ਤਿੰਨੇ ਵੀ ਦੋਨੇ ਇੱਕ ਦੂਜੇ ਦੇ ਇਕੁਅਲ ਹੋਣੀਆਂ ਚਾਹੀਦੀਆਂ। ਦੇਖੋ ਬਹੁਤ ਸੋਹਣਾ ਜਾਲ ਹੈ ਜਿਹੜਾ ਆਪਣਾ ਪੰਜ ਲਾਈਨਾਂ ਦਾ ਬਣ ਕੇ ਰੈਡੀ ਹੈ। ਹੁਣ ਆਪਾਂ ਉਵੇਂ ਹੀ ਸਾਈਡ ਤੋਂ ਕੱਢ ਲਓ, ਚੱਕ ਦੱਬ ਚੱਕ ਦੱਬ। ਇਹ ਜਿਵੇਂ ਮਰਜ਼ੀ ਇਹਨੂੰ ਵਾਸ਼ ਕਰੀ ਜਾਓ, ਇਹ ਵਾਲੇ ਟਾਂਕੇ ਨੂੰ ਕੋਈ ਦਿੱਕਤ ਨਹੀਂ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਤੁਸੀਂ ਇਹ 'ਚ ਕੱਢ ਸਕਦੇ ਹੋ। ਪਹਿਲਾਂ ਬੀਬੀਆਂ ਇਹਨਾਂ ਟਾਂਕਿਆਂ ਨਾਲ ਚੁੰਨੀਆਂ ਕੱਢਦੀਆਂ ਸੀ, ਚਾਦਰਾਂ ਕੱਢਦੀਆਂ ਸੀ, ਤਾਂ ਅੱਜ ਕੱਲ੍ਹ ਆਪਾਂ ਤਾਂ ਸੂਟ ਹੀ ਕੱਢ ਕੇ ਪਾਉਣੇ ਨੇ, ਉਹ ਵੀ ਹਲਕੇ ਹੀ ਹੁੰਦੇ ਨੇ। ਕੱਢੋ ਪਾਓ, ਦੇਖੋ ਕਿੰਨਾ ਸੌਖਾ। ਇਹ ਜਿਵੇਂ ਮੈਂ ਡਬਲ ਕਲਰ ਥਰੈਡ ਲਿਆ ਸੀ ਨਾ, ਉਹਦੇ ਨਾਲ ਹੋਰ ਵੀ ਜ਼ਿਆਦਾ ਸੋਹਣੀ ਗ੍ਰੇਸ ਆਉਂਦੀ ਆ। ਮੈਂ ਤਾਂ ਧਾਗਾ ਥੋੜ੍ਹਾ ਖਿੱਚਿਆ ਗਿਆ, ਖਿੱਚਣਾ ਨਹੀਂ ਗਾ। ਉਮੀਦ ਹੈ ਤੁਹਾਨੂੰ ਸਮਝ ਆ ਰਹੀ ਹੋਊਗੀ। ਬਹੁਤ ਹੌਲੀ ਹੌਲੀ ਅਤੇ ਬਹੁਤ ਕਲੀਅਰਲੀ ਮੈਂ ਤੁਹਾਨੂੰ ਸਿਖਾਇਆ ਹੈਗਾ।
ਠੀਕ ਹੈ, ਐਂਡ ਵਾਲੀਆਂ ਜਿਹੜੀਆਂ ਦੋਨੇ ਪੱਤੀਆਂ ਨੇ, ਉਹ ਆਲਮੋਸਟ ਆਪਣੀਆਂ ਕਵਰ ਹੋ ਗਈਆਂ। ਹੁਣ ਆਪਾਂ ਉੱਪਰਲਿਆਂ ਨੂੰ ਕਵਰ ਕਰਾਂਗੇ। ਹੁਣ ਉੱਪਰਲੇ ਦੋਨੇ ਪੱਤੀਆਂ ਲੈ ਲਓ ਇੱਕ ਵਾਰੀ ਉਧਰੋਂ। ਹੁਣ ਤਾਂ ਉੱਪਰਲੀਆਂ ਤਾਂ ਬਹੁਤ ਹੀ ਸੌਖੀਆਂ ਹੁੰਦੀਆਂ, ਇੱਕ ਵਾਰੀ ਚੱਕ ਲਓ, ਇੱਕ ਵਾਰੀ ਦੱਬ ਦਿਓ। ਹੁਣ ਇਹ ਆਪਣੀਆਂ ਉੱਪਰਲੀਆਂ ਵੀ ਆਲਮੋਸਟ ਕਵਰ ਹੋ ਗਈਆਂ। ਤਾਂ ਜਿਹੜੀ ਉੱਪਰ ਐਂਡ ਵਾਲੀ ਆ, ਉਹਨੂੰ ਤੁਹਾਨੂੰ ਦੱਸਿਆ ਵੀ ਇੱਥੇ ਇੱਕ ਵਾਰੀ ਹੋਰ ਪਾ ਦਿੰਨੇ ਆ। ਠੀਕ ਹੈ ਜੀ, ਹੁਣ ਜਿਹੜੀ ਉੱਪਰ ਵਾਲੀ ਆ, ਉਹਨੂੰ ਤੁਸੀਂ ਐਵੇਂ ਦੋ ਤਿੰਨ ਵਾਰੀ ਬੁਣ ਦਿਓ ਤੇ ਉਹਦੀ ਲੁੱਕ ਹੈ ਜਿਹੜੀ ਬਣ ਕੇ ਆਪਣੇ ਕੋਲੇ ਪੱਥਰ ਟਾਂਕੇ ਦੇ ਵਿੱਚ ਤਿਆਰ ਹੈ। ਹੁਣ ਦੋ ਬੂਟੀਆਂ ਪਾਤੀਆਂ ਮੈਂ ਤੁਹਾਨੂੰ ਤੁਹਾਡੇ ਲਈ। ਆਹ ਦੋ ਤੁਸੀਂ ਹੁਣ ਆਪ ਪਾ ਕੇ ਪੂਰਾ ਫੁੱਲ ਬਣਾ ਕੇ ਮੈਨੂੰ ਵੀਡੀਓ ਭੇਜਣੀ ਹੈ। Thank you.